ਬਸ ਇੱਥੋਂ ਇਹ ਲਿਆਈ ਜਾਂਦਾ ਵਰਮਾ ਭਰ ਭਰ ਪਾਣੀ ਦਾ। ਜਮੀ ਮਿੱਟੀ ਅੰਦਰ ਹੀ ਹੈ ਨਾ ਉਹ। ਖਿੱਚ ਪਹਿਲਾਂ ਇਹਨੂੰ, ਖਿੱਚ, ਖਿੱਚ।
ਪਿਛਲੇ ਪਾਸੇ ਤੋਂ।
ਓ ਬੱਲੇ। ਆਸ਼ੀਰਵਾਦ। ਚਲੋ ਸਾਹਿਬ ਜੀ।
ਵਗ ਜਾ ਯਾਰ।
ਚੰਗਾ ਮਾਈ, ਜਾਂਦੇ ਆ। ਵਧਾਈਆਂ, ਅੱਜ ਸੋਹਣਾ ਦਿਨ ਚੜ੍ਹਿਆ ਹੈਗਾ। ਧੁੱਪ ਦੀਆਂ ਵਧਾਈਆਂ ਤੇ ਨਾਲ ਹੀ ਭਾਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਤੇ ਦੱਸਿਓ ਕਿੱਥੇ ਕਿੱਥੇ ਧੁੱਪ ਨਿਕਲੀ ਆ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 24 ਮਾਘ, 6 ਫਰਵਰੀ ਸਾਲ 2024, ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਦੇ ਕਿੰਨੇ ਵੱਜ ਚੁੱਕੇ ਨੇ? ਹਾਂ, 9:30 ਦਾ ਸਮਾਂ ਹੋਇਆ ਹੈਗਾ ਤੇ ਫਿਲਹਾਲ ਖੇਤ ਚੱਲਦੇ ਆ ਹਰਾ ਚਾਰਾ ਲੈਣ ਵਾਸਤੇ। ਚੱਲ ਵੀ ਮਿੱਤਰਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਨਾਲ ਹੀ ਫਤਿਹ ਬੁਲਾ ਸਾਰੇ ਸੱਜਣਾਂ ਨੂੰ।
ਸਤਿ ਸ੍ਰੀ ਅਕਾਲ ਸਾਰੇ ਭਾਈਆਂ ਨੂੰ।
ਸਾਰੇ ਭਾਈਆਂ ਨੂੰ। ਤੇ ਪਿੰਡ ਸੂਰਤੀਆ ਦਾਸਾਂ ਦਾ, ਜ਼ਿਲ੍ਹਾ ਸਰਸਾ, ਤੇ ਟੂਰਨਾਮੈਂਟ ਆ ਭਾਈ ਆਪਣੇ ਕੌਡੀ ਬਾਡੀ ਦਾ 8, 9, 10 ਤਰੀਕ। ਤੇ ਆਹ ਪੋਸਟਰ ਅੱਜ ਦੁਬਾਰੇ ਸ਼ੁਰੂ 'ਚ ਹੀ share ਕਰ ਦਿੰਨੇ ਆਗੇ। ਤੇ ਕੱਲ੍ਹ ਇੰਡੀਆ 'ਚ ਕਰਿਆ ਸੀ, ਕਈ ਵੀਰ ਭਾਈ ਪੁੱਛ ਲੈਂਦੇ ਪਿੰਡ ਕਿਹੜਾ ਗਾ ਬਈ। ਕੱਲ੍ਹ ਮੈਂ ਚਾਰ ਵਾਰੀ ਦੱਸਿਆ ਸੀਗਾ ਵੀਡੀਓ 'ਚ ਉਹਦੇ 'ਚ ਵੀ, ਪਰ ਥੋੜ੍ਹਾ ਜਿਹਾ ਲੇਟ ਦੱਸਿਆ, ਕਈ ਵਾਰੀ ਵੀਰ ਉੱਥੋਂ ਸਕਿੱਪ ਕਰ ਜਾਂਦਾ, ਤਾਂ ਕਰਕੇ ਰਹਿ ਜਾਂਦਾ ਗਾ। ਤੇ ਫਿਲਹਾਲ ਚੱਲਦੇ ਆਂ ਖੇਤ ਤੇ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਤੇ ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਪਾਲੇ ਮਰਦਾ ਜਾਏਗਾ ਮੋਟਰਸਾਈਕਲ ਤੇ?
ਆ ਤਾਂ ਲੈ ਲੈ।
ਜਾਏਗਾ ਅਮਰੀਕੇ ਓਏ? ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹੇ, ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ। ਤੇ ਦਿਨ ਖੈਰ ਅੱਜ ਵਾਕਈ ਸੋਹਣਾ ਚੜ੍ਹਿਆ ਗਾ। ਤੇ ਅਚਾਰ ਵਾਲਾ ਵੀ ਕਸਮੈਲਾ ਜਿਹਾ ਕੰਮ ਹੋ ਰਿਹਾ ਇੱਥੇ, ਕਣੀਆਂ ਜਿਹੀਆਂ ਪੈਂਦੀਆਂ ਰਹੀਆਂ ਦੋ ਤਿੰਨ ਦਿਨ। ਤੇ ਫਿਲਹਾਲ ਖੇਤ ਜਾਂਦੇ ਆਂਗੇ। ਤੇ ਇੱਕ ਬਾਈ ਆ ਕਹਿੰਦਾ ਸੀ ਡੈਕ ਦੀ ਵੀ ਗੱਲ ਕਰਿਓ ਲਾਜ਼ਮੀ, ਇਹ ਕਰਾਂਗੇ ਭਾਈ। ਹਾਂ ਬਾਈ, ਲੋਟ ਆ ਸੱਜਣਾ, ਚੱਲ। ਓ ਬੱਲੇ, ਆ ਰੇਹੜੀ ਵਾਲੀ ਸਰਦਾਰੀ ਕਿੱਥੇ ਆ ਸੱਜਣਾ, ਜਿਹੜੀ ਰੇਹੜੀ 'ਚ ਬਹਿ ਕੇ ਆਨੰਦ ਆਉਂਦਾ ਨਾ, ਇਹਦੀਆਂ ਕਿਆ ਬਾਤਾਂ ਨੇ ਬਾਈ, ਕਿਆ ਬਾਤਾਂ ਨੇ। ਆਓ ਬੱਲੇ, ਚੈੱਕ ਬਈ।
ਤੇ ਨਹਿਰ 'ਚ ਬੰਦੀ ਆ ਗਈ, ਪਾਣੀ ਫੁਰ ਹੋ ਗਿਆ। ਤੇ ਹੁਣ ਇਹ 2-3 ਕੁ ਹਫ਼ਤਿਆਂ ਬਾਅਦ ਆਉਂਦਾ ਗਾ ਤੇ 3 ਕੁ ਹਫ਼ਤੇ ਲਗਭਗ ਚੱਲਦੀ ਰਹਿੰਦੀ, ਮਤਲਬ ਤਿੰਨ ਵਾਰੀਆਂ ਲਵਾ ਜਾਂਦੀ ਆ। ਤੇ ਪਹਿਲਾਂ ਸਦਾਬਹਾਰ ਚੱਲਦੀ ਹੁੰਦੀ ਸੀਗੀ ਤੇ ਉਦੋਂ ਵਾਧੂ ਨਜ਼ਾਰਾ ਰਹਿੰਦਾ ਸੀਗਾ, ਪਾਣੀ ਵਾਧੂ, ਜਾਂ ਤਾਂ ਮੋਗਾ ਬੰਦ ਕਰਨਾ ਪੈਂਦਾ ਸੀਗਾ ਜਾਂ ਕਿਸੇ ਨੂੰ ਹੋਰ ਲਵਾਉਣਾ ਪੈਂਦਾ ਸੀਗਾ। ਤੇ ਹੁਣ ਚੱਲ ਆਏਂ ਆ, ਪਾਣੀ ਹੁਣ ਵੀ ਵਧੀਆ ਸਰ ਜਾਂਦਾ, ਪੂਰਾ ਪੂਰਾ ਜਿਹਾ ਹਾਂ ਆ ਜਾਂਦਾ ਗਾ। ਤੇ ਵਾਰੀਆਂ ਖੈਰ ਸੋਹਣੀਆਂ ਲੱਗੀ ਜਾਂਦੀਆਂ। ਕਈ ਵੀਰ ਕਹਿ ਦਿੰਦੇ ਆ ਕਿ ਬਾਈ ਤੁਸੀਂ ਨਹਿਰ ਦਾ ਪਾਣੀ ਇੰਨਾ ਕਿਉਂ ਲਾਉਂਦੇ ਆਗੇ? ਨਹਿਰ ਦਾ ਪਾਣੀ ਬਈ ਪੂਰਾ ਕੁਦਰਤੀ ਮਾਹੌਲ ਹੁੰਦਾ ਗਾ। ਪਾਣੀ ਆਪਣਾ ਖੇਤ ਵਾਲਾ ਜਿੰਨਾ ਮਰਜ਼ੀ ਇੱਕ ਨੰਬਰ ਹੋਵੇ, ਪਰ ਨਹਿਰੀ ਪਾਣੀ ਦੀ, ਕੁਦਰਤੀ ਪਾਣੀ ਦੀ ਕਦੇ ਰੀਸ ਨਹੀਂ ਕਰਦਾ ਬੋਰ ਵਾਲਾ ਪਾਣੀ ਜਾਂ ਮੋਟਰ ਵਾਲਾ ਪਾਣੀ ਆਪਣਾ ਖੇਤ ਵਾਲਾ। ਤਾਂ ਕਰਕੇ ਬਈ ਆਪਣਾ ਕੁਦਰਤੀ ਸੋਮਾ ਆਪਾਂ ਨੂੰ ਮਿਲਿਆ ਹੋਇਆ, ਤਾਂ ਨਹਿਰ ਦਾ ਪਾਣੀ ਆਪਦਾ ਹੱਕ ਦਾ ਲਾ ਲਈਦਾ ਜਿੰਨੇ ਕੀ ਮਿਲੀ ਆਪਾਂ ਨੂੰ ਵਾਰੀ। ਜੀ। ਨਰਦਾ ਨੀ। ਸੁਣਾਉਣੇ ਨੂੰ ਰੱਖ ਲਏ ਨੇ ਤੇਰੇ ਨਾਲ ਬਿਤਾਉਣੇ ਨੂੰ। ਥੋੜ੍ਹੀ ਜਿਹੀ ਪੈਦਲ ਯਾਤਰਾ ਕਰਨ ਦਾ ਮਨ ਕਰ ਰਿਹਾ ਸੀ ਤੇ ਇੱਥੋਂ ਟਰੈਕਟਰ ਆਪਣਾ ਇਹ ਗੇੜਾ ਖਾ ਕੇ ਆਉਂਦਾ ਹੁੰਦਾ ਇੱਧਰੋਂ, ਉੱਤੋਂ ਦੀ ਪਹੀ ਪਹੀ, ਤੇ ਆਪਾਂ ਇੱਥੋਂ ਦੀ ਸਿੱਧਾ ਉਹ ਸਾਹਮਣੇ ਫਿਰਦੇ ਪਾਪਾ ਤੇ ਗੱਗੂ ਆ ਗਏ ਸੀਗੇ, ਉੱਥੇ ਹੀ ਜਾਣਾ ਗਾ। ਤੇ ਇੱਧਰੋਂ ਤਾਂ 3 ਕੁ ਕਿੱਲੇ ਵਾਟ ਹੀ ਆ ਬਸ, ਇਹ ਗੇੜਾ ਖਾਣ ਕਰਕੇ ਫਿਰ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ ਗਾ। ਤੇ ਖੈਰ ਖੁੱਲ੍ਹਾ ਜਿਹਾ ਮਾਹੌਲ ਲੱਗੀ ਜਾਂਦਾ, ਸੋਹਣਾ ਜੀ ਲੱਗਿਆ ਖੇਤ। ਵੈਸੇ ਹਰ ਵਾਰੀ ਜੀ ਲੱਗਦਾ ਗਾ ਰੋਜ਼ ਖੇਤ ਆ ਕੇ, ਤੇ ਜਿਨ੍ਹਾਂ ਨੂੰ ਆਪਦੇ ਪੰਜਾਬ ਨਾਲ, ਖੇਤਾਂ ਨਾਲ ਪਿਆਰ ਹੈਗਾ। ਤੇ ਇੱਧਰ ਭਾਈ ਸਾਹਿਬ ਬਰਮੇ ਹੋਰੇ, ਤੇ ਇੱਕ ਬਰਮਾ ਆਪਾਂ ਲਾਉਂਦੇ ਹੁੰਦੇ ਆਂਗੇ ਜਿਹੜਾ ਉਹ ਵਾਲਾ, ਉਹ ਨਵੇਂ ਜ਼ਮਾਨੇ ਦਾ ਕਹਿ ਸਕਦੇ ਆਂਗੇ, ਤੇ ਇੱਕ ਆਹ ਪਹਿਲਾਂ ਵਾਲੇ ਜ਼ਮਾਨੇ ਵਾਲੇ। ਤੇ ਇਹਨਾਂ ਵਾਲਾ ਕੰਮ ਆ ਵੈਸੇ ਲੋਟ ਹੈਗਾ, ਤੇ ਥੱਬੇ ਭਰ ਭਰ ਸਿੱਟਦੇ ਹੁੰਦੇ ਆ ਪਾਣੀ ਇਹ ਵੀ। ਬੈਲੀ ਬੇਲੇ ਕਰਤੇ। ਬਸ ਇੱਥੋਂ ਇਹ ਲਿਆਈ ਜਾਂਦਾ ਬਰਮਾ ਭਰ ਭਰ ਪਾਣੀ ਦਾ, ਜਦੋਂ ਇਹ ਐਸ ਲੋਟ ਘੁੰਮਦਾ ਗਾ। ਤੇ ਬਾਕੀ ਪਟਾ ਚੜ੍ਹ ਜਾਂਦਾ ਇਸ ਪੁਲੀ ਤੇ। ਤੇ ਬਾਈ ਜਿਨ੍ਹਾਂ ਨੇ ਬਰਮੇ ਬਹੁਤ ਲਾਏ ਤੇ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਬਹੁਤ ਏਰੀਏ ਇਹੋ ਜਿਹੇ ਵੀ ਹੋਣਗੇ ਤੇ ਜਿਨ੍ਹਾਂ ਵਾਸਤੇ ਇਹ ਅਜੂਬੇ ਵਰਗਾ ਹੀ ਲੱਗਦਾ ਹੋਊਗਾ ਕੰਮ।
ਤੇ ਖੈਰ ਇਹ ਆ ਉਹ ਗਵਾਂਢੀ ਮਿੱਤਰ ਦਾ ਗਾ, ਇੱਥੇ ਸਾਹਮਣੇ ਉਹਦਾ ਬਰਮੇ ਵਾਲਾ ਟੋਆ, ਇਹ ਖੇਤ ਵਾਲੇ ਦਾ, ਤੇ ਉਹ ਲਾਉਂਦੇ ਹੁੰਦੇ ਆ। ਤੇ ਫਿਲਹਾਲ ਹਰਾ ਵੱਢਣ ਦਾ ਆਊਗਾ ਨਜ਼ਾਰਾ। ਤੇ ਗੱਗੂ ਵੀ ਥੋੜ੍ਹਾ ਜਿਹਾ ਵੇਹਲਵਾਈ 'ਚ ਸੀਗਾ ਕੰਮ, ਵੈਸੇ ਤਾਂ ਮਿਸਤਰੀ ਲੱਗਿਆ ਹੋਇਆ। ਤੇ ਕੰਧ ਉਹਦੀ ਜਦੋਂ ਮਾੜੀ ਜਿਹੀ ਨਿਗਾਹ ਮਾਰ ਕੇ ਦੇਖੀ ਤੇ ਕਹਿੰਦਾ ਚੱਲਦੇ ਆ, ਮੈਂ ਵੀ ਚੱਲੂੰਗਾ। ਤੇ ਖੇਤਾਂ ਨੂੰ ਆ ਗਿਆ। ਉਧਰਲੇ ਵਾਢੇ 'ਚ, ਆਪਣੇ ਵਾਲੇ 'ਚ। ਉਧਰੋਂ ਵੱਢਿਆ ਸੀ ਮਗਰੋਂ। ਲਾਈਏ। ਕਿਉਂ ਅਮਰੀਕ, ਜੀ ਲੱਗ ਗਿਆ ਪੂਰਾ? ਠੀਕ ਹੈ, ਅੱਜ ਤਾਂ ਲਈਏ ਗੱਗੂ ਨੂੰ। ਅੱਜ ਫਸਿਆ ਵੱਡਾ ਬੈਲੀ, ਰੋਜ਼ ਬਹਾਨਾ ਲਾ ਲੈਂਦਾ ਸੀ ਨਾ ਅਮਰੀਕ। 12 ਦਾ। ਵਾਹਿਗੁਰੂ।
ਦਾਤੀ ਲੈ ਕੇ ਚੱਲਾਂਗੇ ਉਹਦੀ।
ਘਰੇ?
ਹਾਂ, ਵੱਢ ਲਾਉਣਾ ਹੋਊਗਾ। ਸੱਤੂ ਦੀ।
ਛੱਤੂ ਦੀ, ਅੱਛਾ।
ਕੁੱਕੜਾਂ ਦੇ।
ਓ ਬੱਲੇ ਉਸਤਾਦ ਜੀ। ਧੌਣਾਂ ਚੋਂ ਕੀਲੇ ਕੱਢਣ ਦੀ। ਤਾ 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 ਤਾ। ਚੱਲ, ਚੱਲ, ਚੱਲ। ਮੈਂ ਤਾਂ ਇੱਧਰੋਂ ਵੱਢਦਾ ਯਾਰ, ਆਪਦਾ ਵਾਢਾ ਅੱਡ। ਤੇ ਆਹ ਚੋਰ ਮੋਰੀਆਂ ਹੀ ਉਹ ਕਦੇ ਅਸੀਂ ਪਾਈਆਂ ਨਹੀਂ ਆ। ਤੇ ਜਿੱਥੋਂ ਡਿੱਗਿਆ ਹੁੰਦਾ ਉੱਥੋਂ ਮਾੜਾ ਜਿਹਾ ਪਹਿਲਾਂ ਵੱਢ ਲਈਦਾ ਗਾ, ਤੇ ਨਹੀਂ ਫਿਰ ਉਹ ਗਲੀ ਪਲੀ ਜਾਂਦਾ ਗਾ, ਜਿਵੇਂ ਆਹ ਦੋਗੀ ਜੀ ਹੈਗੀ, ਤਾਂ ਕਰਕੇ ਐਵੇਂ ਸੱਪ ਵਾਲਾ ਕੰਮ ਕਰਿਆ ਪਿਆ। ਡਿਊਟੀ ਲਾਈ ਏ। ਵਾਹਿਗੁਰੂ ਜੀ।
ਕੱਲ੍ਹ ਕਿੱਥੋਂ ਵੱਢ ਕੇ ਲਿਆਇਆ ਮਲਕੀਤਾ?
ਕੌਣ?
ਮਲਕੀਤਾ ਵੱਢ ਕੇ ਵੱਢਿਆ ਸੀ ਹੁਣ ਉਹਦਾ।
ਆਪਣੇ ਲੈ ਕੇ ਹਰਾ?
ਪੁੱਛਦਾ ਸੀ ਯਾਰ ਕੱਲ੍ਹ ਦਾ, ਪਰਸੋਂ ਪਤਾ ਨਹੀਂ ਕੱਲ੍ਹ ਯਾਰ ਝਾੜ ਹੋ ਰਿਹਾ, ਮੈਂ ਥੱਬੀ ਕੁ ਹਰਾ ਲਿਆਉਣਾ ਉਹਦਾ। ਤੈਨੂੰ ਪਤਾ ਹੀ।
ਇੱਥੋਂ ਤਾਂ ਵੱਢਿਆ ਹੀ ਨਹੀਂਗਾ, ਵੱਢਿਆ ਨਹੀਂ ਆਪਣੇ ਦਾ।
ਫਿਰ ਗੋਗੀ ਵਾਲਾ ਮੇਰੇ ਵੀ ਵੱਢ ਕੇ ਲਿਆਊ।
ਉਹ ਫਿਰ ਉੱਥੋਂ ਲੈ ਗਿਆ ਹੋਊਗਾ ਵੱਢ ਕੇ ਹੈਪੀ ਦਿਓਂ।
ਮੈਂ ਆਖਿਆ ਵੀ ਸਾਡੇ ਜਾ
ਨਾ ਤਾਂ ਵਾਢਾ ਉੱਥੇ ਹੀ ਪਿਆ ਜਿੱਥੇ ਛੱਡ ਕੇ ਗਏ ਸੀਗੇ। ਆਪਦੇ ਵਾਢੇ ਦਾ ਤਾਂ ਹੁਣ ਪਤਾ ਹੀ ਹੁੰਦਾ ਕਿੰਨਾ ਕੁ ਵੱਢ ਕੇ ਲੈ ਗਏ ਸੀ।
ਆਹ ਬਾਜਰ ਖੜਾ ਮੱਥਾ ਜਿਹਾ, ਉੱਥੇ ਹੈ ਮੈਂ ਕਿਹਾ ਸਾਡਾ ਹਰਾ।
ਫਿਰ ਉਹ ਬਾਜਰ ਵੀ ਉੱਥੇ ਹੀ, ਹੈਪੀ ਦੇ ਵੀ ਖੜਾ ਬਾਜਰ, ਉਹ ਉੱਥੋਂ ਲੈ ਗਿਆ ਵੱਢ ਕੇ ਫਿਰ ਉਹ।
ਇਹ ਗੋਗੀ ਵਾਲਾ ਜਾਮਾ ਮੇਰੇ ਵੱਢੂ ਵਾਲਾ, ਇੰਨੀ ਦੂਰ ਜਾਣਾ ਹੀ ਨਹੀਂ ਵਾਲਾ।
ਉਹ ਬੱਲੇ ਅਮਰੀਕ, ਤਾਣ ਲਿਆ ਅੱਜ ਤੈਨੂੰ ਵੀ ਹਨਾ ਅਮਰੀਕ ਓਏ। ਮਨਪ੍ਰੀਤ ਨੇ ਕਿ ਗੱਗੂ ਨੇ? ਰਲਮਾ ਮਿਲਮਾ ਆਇਆ ਹੈ। ਠੀਕ ਹੈ। ਜਮੀ ਮਿੱਟੀ ਅੰਦਰ ਹੀ ਹੈ ਨਾ ਉਹ। ਖਿੱਚ ਪਹਿਲਾਂ ਇਹਨੂੰ, ਖਿੱਚ ਖਿੱਚ। ਲੈ ਹੁਣ ਉਰਾ ਉਹਨੂੰ। ਚੱਕੂ ਕੌਣ ਅਮਰੀਕਾ ਓਏ? ਕਿ ਗੱਗੂ? ਤਾਣ ਲਗੇ ਗੱਗੂ ਨੂੰ?
ਰੇਹੜੀ ਉਰੀ ਲਿਆਊਗਾ।
ਰੇਹੜੀ ਨਹੀਂ ਉਰੇ ਲਿਆਉਂਦੇ।
ਕਿਉਂ?
ਨਾ, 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 ਨਾ।
ਫੁੱਟਿਆ ਜਿਹੜਾ ਫੁੱਟਣਾ ਸੀਗਾ ਹੁਣ। ਆ ਜਾ।
ਉਹ ਸਿੱਟਾਂਗੇ ਪਹਿਲਾਂ। ਠੀਕ ਹੈ, ਚੱਲ।
ਆਓ ਇੱਕ ਨੂੰ ਜੇ ਕੰਮ ਬਾਕੀ ਘਰੇ ਕਿਵੇਂ ਬਹਿ ਜਾਈਏ, ਦੁਕਾਨ ਤੱਕ ਜਾਣ ਨੂੰ ਬਿਠਾ ਕੇ ਘਰੋਂ ਲੈ ਜਾਈਏ। ਆਪਸ 'ਚ ਉਂਝ ਹੁੰਦੇ ਰਹਿੰਦੇ ਗੁੱਸੇ ਗਿਲੇ ਨੇ, ਉਹ ਸ਼ੁਕਰ ਐ ਰੱਬ ਦਾ ਕਿ ਹੀਰੇ ਯਾਰ ਮਿਲੇ ਨੇ।
ਤੇ ਇੱਕ ਬਾਈ ਕਹਿੰਦਾ ਸੀ, ਬਾਈ ਤੁਹਾਡੇ ਟਰੈਕਟਰ ਤੇ ਲੱਗੇ ਹੋਏ ਡੈਕ ਦੀ ਵੀ ਗੱਲ ਲਾਜ਼ਮੀ ਕਰਿਓ। ਤੇ ਡੈਕ ਲੱਗਿਆ ਵੀਰੇ ਲੱਖੂ ਦਾ, ਪਿੰਡ ਮੂਹਲਾ ਸਿੰਘ ਵਾਲਾ। ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਮਾਨਸਾ ਤੋਂ 12 ਕੁ ਕਿਲੋਮੀਟਰ ਪਰੇ ਨੂੰ ਆ। ਜਦੋਂ ਮਾਨਸਾ ਕੈਂਚੀਆਂ ਤੋਂ ਪਟਿਆਲਾ ਚੰਡੀਗੜ੍ਹ ਵਾਲੀ ਸਾਈਡ ਤੇ ਜਾਂਦੇ ਆ ਤਾਂ ਪਿੰਡ ਖਿਆਲੇ ਤੋਂ ਅੱਗੇ ਚੀਮੇ ਵਾਲੀ ਸਾਈਡ ਤੋਂ ਸੜਕ ਮੁੜਦੀ ਹੈਗੀ ਤੇ 3-4 ਕਿਲੋਮੀਟਰ ਸਾਈਡ ਤੇ ਹੈ ਪਿੰਡ। ਤੇ ਇਸ ਪਿੰਡ ਬਾਈ ਮੂਸੇ ਵਾਲੇ ਦੇ ਨਾਨਕੇ ਸੀਗੇ ਤੇ ਪਹਿਲਾਂ ਬਾਈ ਸਿੱਧੂ ਮੂਸੇ ਵਾਲੇ ਨੇ ਇਹ ਡੈਕ ਲਵਾਇਆ ਸੀ, ਉਦੋਂ ਇਹ ਬਾਈ ਥੋੜ੍ਹਾ ਜਿਹਾ ਵੱਧ ਚਰਚਾ 'ਚ ਆ ਗਿਆ ਸੀਗਾ ਲੱਖੂ। ਤੇ ਮਾੜਾ ਨੇੜੇ ਤੋਂ ਇੱਕ ਵਾਰੀ ਦਿਖਾ ਦਿੰਦੇ ਆ, ਉੱਤੇ ਬਾਈ ਦਾ ਨੰਬਰ ਵੀ ਲਿਖਿਆ ਹੋਇਆ ਹੈਗਾ ਤੇ ਨਾਲ ਪਿੰਡ ਲੱਖੂ ਮੂਹਲਾ ਸਿੰਘ ਵਾਲਾ। ਤੇ ਡੈਕ ਇਹ ਲਵਾਇਆ ਸੀ ਬਾਈ ਅਸੀਂ ਉਦੋਂ 24,000 ਚ ਗੱਲ ਹੋਈ ਸੀਗੀ। 15-15 ਇੰਚੀ ਦੋ ਵੂਫਰ ਲੱਗੇ ਹੈਗੇ ਤੇ ਇਹਦੇ ਵਿੱਚ ਹੀ ਐਂਪਲੀਫਾਇਰ ਲੱਗਿਆ ਹੋਇਆ ਹੈਗਾ। ਤੇ ਇਹਦਾ ਪਲੇਅਰ ਆਹ ਛੋਟਾ ਜਿਹਾ ਇਹਦਾ ਸਿਸਟਮ ਆ ਤੇ ਐਂਪਲੀਫਾਇਰ ਇਹਦੇ ਵਿੱਚ ਫਿਕਸ ਕਰਿਆ ਹੋਇਆ ਉਹਨੇ। ਤੇ ਇਹਨੂੰ ਹੋ ਗਏ ਕਿੰਨੇ ਸਾਲ ਹੋ ਗਏ? 4 ਹੋ ਗਏ ਓਏ? 4 ਕੁ ਸਾਲ ਹੋ ਗਏ ਇਹਨੂੰ ਲਵਾਏ ਨੂੰ। ਤੇ ਹਾਲੇ ਤੱਕ ਓਕੇ ਰਿਪੋਰਟ ਆ, ਵਧੀਆ ਚੱਲਦਾ ਸੋਹਣਾ, ਵਧੀਆ ਡੰਗ ਲਾਉਂਦਾ ਹੈਗਾ ਤੇ ਠੀਕ ਆ ਮਾਹੌਲ। ਤੇ ਆਪਣੇ ਵਾਲਾ ਹਰਾ ਲੱਦ ਲਿਆ ਤੇ ਇਧਰੋਂ ਗੱਗੂ ਉਹ ਖੜਾ ਨੌਜਵਾਨ ਉਡੀਕੀ ਜਾਂਦਾ ਤੇ ਵੱਡੀਆਂ ਪੰਡਾਂ ਨਾਲ ਮੱਥਾ ਲਵਾ ਲਿਆ। ਕਹਿੰਦਾ ਨੌਜਵਾਨ ਮੈਂ ਆਪ ਚੱਕੂਆਂ ਪੰਡਾਂ, ਮੈਂ ਆਪ ਚੱਕੂਆਂ। ਤੇ ਇੰਨੀ ਕੁ ਗੱਲਬਾਤ ਸੀਗੀ ਬਾਈ ਇਸ ਡੈਕ ਦੀ। ਤੇ ਲੋਟ ਆ, ਠੀਕ ਆ। ਉਹ ਕਹਿੰਦਾ ਸੀ ਸਬ ਵੂਫਰ ਲਾ ਦਿੰਨੇ ਆ ਪਾਸੇ ਤੇ ਛੋਟੇ ਸਪੀਕਰ ਜੇ ਉਹ। ਮੈਂ ਕਿਹਾ ਨਾ ਨਾ ਬਾਈ, ਬਾਹਲਾ ਸਾਂਗ ਜਿਹਾ ਨਹੀਂ ਧਾਰਦੇ, ਇਕੱਲੇ ਸਾਨੂੰ ਦੋ ਵੂਫਰ ਲਾ ਦਿਓ ਤੇ ਬਸ ਇੰਨੇ ਚ ਓਕੇ ਰਿਪੋਰਟ ਆ। ਸਾਡੇ ਕੋਲ ਪੁਰਾਣਾ ਡੈਕ ਵੀ ਪਿਆ ਬਾਬੇ ਦਾ, 12 ਇੰਚੀ ਬੂਫਰ ਲੱਗੇ ਹੋਏ ਆ ਦੋ, ਤੇ ਬਹੁਤ ਸੋਹਣਾ ਚੱਲਦਾ ਸੀਗਾ ਉਹ ਵੀ। ਉਹ ਮਨਪ੍ਰੀਤ ਨੇ ਬਸ ਐਂ ਜੇ ਕਹਿਤਾ, ਕਹਿੰਦਾ ਨਵਾਂ ਡੈਕ ਲਵਾਉਣਾਗਾ, ਤੇ ਮੈਂ ਕਿਹਾ ਚੱਲ ਹਾਂ ਲਵਾ ਲੈਨੇ ਆਗੇ। ਤੇ ਕਿਹੜੀ ਪੰਡ ਚੱਕਣੀ ਪਸੰਦ ਕਰੇਗਾ ਪਹਿਲਾਂ ਸੱਜਣਾ? ਚੱਕੇਗਾ ਕਿ ਊਂ ਲੈ ਕੇ ਜਾਈਏ? ਹਾਈ ਇੱਥੇ ਖੰਭ ਤਾਂ ਮਾਰਦੇ ਮਾੜਾ ਜਿਹਾ ਫਿਰ। ਚੱਲ ਫਿਰ।
ਇੱਥੇ ਨਾ ਕਰਾਈ ਮੋਢੇ ਪਿਛਲੇ ਪਾਸੇ ਤੋਂ।
ਓ ਬੱਲੇ!
ਅੱਛਾ, ਛੱਡ ਦੇ।
ਯੈ।
ਛੱਡ ਦੇ, ਛੱਡ ਦੇ।
ਸ਼ਾਬਾਸ਼। ਜਾਂਦਾ ਝੋਟਾ ਬੋਕਦਾ ਤੁਰਿਆ। ਆ ਵੱਡੀ ਪੰਡ ਭਾਈ ਗੱਗੂ ਚੱਕ ਕੇ ਲਿਆਇਆ ਸੀਗਾ ਆਹ। ਤਣਤਾ ਉਦੋਂ ਕੈਮਰਾ ਨਹੀਂ ਲਾਇਆ ਸੀਗਾ, ਨਹੀਂ ਸੀਨ ਦੇਖਣ ਵਾਲਾ ਸੀਗਾ ਉਹ, ਘੈਂਟ ਸੀਗਾ ਮਾਹੌਲ। ਤੇ ਲਹਿੰਦਾ ਢਹਿੰਦਾ ਆਈ ਡਿੱਗਿਆ ਇੱਥੇ ਰੇਹੜੀ ਕੋਲੇ। ਤੇ ਬਾਕੀ ਹਰੇ ਦਾ ਭਾਰ ਤੁਹਾਨੂੰ ਪਤਾ ਹੀ ਆ ਬਈ ਕਿੰਨਾ ਹੁੰਦਾਗਾ। ਜਿਹੋ ਜਿਹੀ ਮਿੱਟੀ ਦੀ ਪੰਡ ਭਰ ਲਈ ਆ ਜਾਂ ਹਰਾ ਚੱਕ ਲਿਆ। ਚੱਲ ਗਏ।
ਓਕੇ।
ਆ ਜਾ।
ਆਹਾ ਓਏ, ਬੰਨੇ ਕਿਹੜੇ ਲਾ ਗਏ ਓਏ? ਯਾਰ ਰੜਕੀ ਕੱਢੀਆਂ ਪਈਆਂ ਬੰਨੇ ਦੀ ਹੈ।
ਕਈ ਦਿਨਾਂ ਬਾਅਦ ਖੇਤ ਆ ਕੇ ਕਿਹੋ ਜਿਹਾ ਲੱਗਿਆ ਸੱਜਣਾ?
ਘੈਂਟ ਲੱਗਿਆ।
ਘੈਂਟ ਲੱਗਿਆ? ਕਿੰਨਾ ਕੁ ਘੈਂਟ? ਜਵਾਕਾਂ ਵਾਂਗੂ ਹੱਥ ਕਰਕੇ ਦੱਸੇਗਾ?
ਬਾਹਲਾ ਘੈਂਟ ਲੱਗਿਆ।
ਬਾਹਲਾ ਘੈਂਟ ਲੱਗਿਆ।
ਕਈ ਦਿਨ ਖੇਤ ਨਹੀਂ ਆਏ।
ਅਲੀਆਂ ਨਾਲ ਮੇਲ ਖਾ ਗਈ।
ਚੱਲ ਫਿਰ, ਗੰਨੇ ਖੜੇ ਨੇ।
ਐ ਚੱਲ, ਦੱਸ ਦੂੰ ਮੈਂ ਬਲਵਿੰਦਰ ਖਾਲਸੇ ਨੂੰ। ਮੱਤ ਵਾਲਿਆਂ ਨਾਲ ਮੇਲ ਖਾ ਗਈ।
ਮੇਰੇ ਪਿੱਛੇ ਆਈ ਫਿਰ ਜੱਟ ਨਹੀਂ ਆਉਣਾ।
ਨਿੱਕੋ ਜੇ। ਤੇ ਜਿਹੜਾ ਆਹ ਨਜ਼ਾਰਾ ਨਾ ਯਾਰ, ਕਿਆ ਬਾਤਾਂ ਜਮੀ। ਬਸ ਜਾਂਦੇ ਹੋਏ ਵੀ ਰੇਹੜੀ 'ਚ ਨਜ਼ਾਰਾ ਤੇ ਆਉਂਦੇ ਹੋਏ ਤਾਂ ਨਜ਼ਾਰਾ ਬਈ ਹੋਰ ਹਾਂ ਵੱਧ ਜਾਂਦਾਗਾ। ਤੇ ਹਰੇ ਦਾ ਬੈੱਡ ਬਣ ਜਾਂਦਾ। ਤੇ ਭਾਈ ਸਾਹਿਬ ਸ਼੍ਰੀ ਗੱਗੂ ਸਿੰਘ ਜੀ, ਕੀ ਫਰਮਾਓਗੇ? ਓ
ਕੁਛ ਨਹੀਂ, ਠੀਕ ਆ। ਠੀਕ ਆ ਸੋ।
ਠੀਕ ਆ ਜੀ, ਠੀਕ ਆ। ਇੱਕੋ ਜਿਹੇ। ਉਹ ਤੁਸੀਂ ਤਾਂ ਬਾਹਰ ਹੀ ਰੋਕਤਾ। ਬਸ ਗੇਟ ਬੰਦ ਕਰਤਾ।
ਇੱਥੇ ਲਾਵਾਂਗੇ।
ਭਰਿਆ ਪਿਆ।
ਉਹ ਬੱਲੇ, ਕਿਹੜੀਆਂ ਕਿਹੜੀਆਂ ਪੰਡਾਂ ਸੀ ਓਏ?
ਉਹਨਾਂ ਇੱਕ ਤਾਂ ਆ ਵੀ ਉੱਤੇ।
ਮੈਂ ਤਾਂ ਭੁੱਲ ਗਿਆ। ਹੋਰ ਗੋਰੀ ਚਾਚਾ ਲੋਟਾ ਮਿਸਤਰੀ ਵੀ ਠੀਕ ਆ। ਦੇਖ ਨਾ ਦਈ ਇੱਥੇ ਤਾ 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 ਤਿਲਕ ਨਾ ਜਾਈ।
ਮੈਂ ਤੂੰ ਮਾਰਨਾ ਦਿੰਦਾ ਆ।
ਠੀਕ ਹੈ, ਇੱਥੇ ਕਿਵੇਂ ਲਾਹੇਗਾ?
ਅੱਛੀ ਲਾਵਾਂ ਕਰ ਲਗੇ ਫੇਰ ਲੱਗ ਬਾਈ ਨਿੱਕਰ ਪਾਂਡਾ ਇਹ।
ਇਹ ਬਾਲੀ ਭਾਰੀ ਪੰਡ ਆ, ਪਹਿਲਾਂ ਤੁੱਕੇ ਨਿਕਲ ਗਈ ਖੇਤ ਇਹਦੀ।
ਉਹ ਬਾਈ ਨਿੱਕਰ ਪਾਂਡਾ ਹੈ ਤਾਂ ਤੋੜ ਦੂਗੇ ਉੱਥੇ ਤਾਂ।
ਚੱਕ ਲੈ ਚੱਲ ਯਾਰ, ਉਹ ਚੱਕ ਲੈ,
ਹਾਂ ਤੂੰ ਹੈ ਨਹੀਂ। ਉਹ ਬੈਣੀ ਬੰਨੀ ਵੀ ਉੱਥੇ ਧਰ ਦੇ ਨੂੰ ਇੱਥੇ।
ਦਬੇੜਨਾ ਨਹੀਂ ਹਰਾ।
ਇੱਕ ਮਿੰਟ ਹੋਰ ਆ ਮੇਰੇ ਓਏ।
ਆ ਸੀ ਖਿੱਚ, ਆ ਤਾਂ ਲੈ ਜਾ ਚੱਲ। ਕਣਕ ਚ ਕਣਕ ਤਾਂ ਪਹਿਲੀ ਬਹੁਤ ਗਿੱਲੀ ਪਈ ਐ। ਅੱਛਾ ਕਿਵੇਂ ਗੋਰੀ?
ਠੀਕ ਹੈ ਜੀ, ਠੀਕ ਹੈ। ਹੋਰ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਛੱਡ ਲੋਟ ਆ। ਸਤਿ ਸ੍ਰੀ ਅਕਾਲ ਜੀ।
ਸਹੀ ਗੱਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਗੱਡੀ ਲੈਂਦੀ ਕਿ ਬਾਈ?
ਇੱਧਰ ਹੀ ਖੋਲਣੀ ਬਣਾਤੀ ਹੈ ਨਾ, ਉਹ ਤਾਂ ਚੌੜ ਕਰੀ ਜਾਂਦਾਗਾ ਹੈ, ਪਤਾ ਹੀ ਸੀ।
ਗੱਡੀ ਲੈਂਦੀ। ਇੱਧਰ ਦੇਖ ਖੁੱਲੀ, ਉਧਰਲੀ ਦੇਖ ਕੇ। ਉਹ ਤਾਂ ਪਤਾ ਹੀ ਸੀ ਮੈਨੂੰ। ਹਾਂ, ਮੈਂ ਉਹ ਬਾਈ ਬਰਾਈ ਨਹੀਂ, ਮੈਂ ਬਾਈ ਦੱਸਦਾ ਸਹੀ ਗੱਲ ਯਾਰ।
ਲੋਟਾ ਲੋਟਾ ਹੈ। ਹਾਂ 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 ਹਾਂ
ਮੈਂ ਕਿਹਾ
ਨਹੀਂ ਕਰ ਭਰੋਸਾ ਨਹੀਂ ਹੈਗਾ ਤੈਨੂੰ।
ਹੂੰ ਹੂੰ ਹੂੰ। ਬੱਲੇ ਬੱਲੇ ਬੱਲੇ, ਅੱਧੀਆਂ ਮੱਝਾਂ ਗੁੱਸੇ ਹੋ ਜਾਣੀਆਂ ਕਿ ਫੁੱਲਾਂ ਵਾਲੇ ਨਹੀਂ ਲਾਏ ਜਿਨ੍ਹਾਂ ਕੋਲੇ ਚਿਪਸਾਂ ਆਈਆਂ ਹੈ।
ਲਾਏ ਆ ਅੱਡੋ ਅੱਡ, ਅੱਡੋ ਅੱਡ ਲਾਏ ਆ ਡਿਜ਼ਾਈਨ ਦੇ ਵਿੱਚ ਵਿੱਚ ਦੇਖ ਕੇ ਸਮਾਰ।
ਉਹ ਫਿਰ ਹਾਊ
ਉਹ ਬੈਗ ਜੀ ਕਰ ਦੋ।
ਹੂੰ ਹੂੰ ਹੂੰ। ਚੱਲ ਖਿੱਚ ਲਾ, ਬਹੁਤਾ ਠੀਕ ਆ। ਤੇ ਨੌਜਵਾਨ ਕਹਿੰਦਾ ਟਰੈਕਟਰ ਤੇ ਮਾਰਨਾ ਪਾਣੀ, ਟਰੈਕਟਰ ਦੀ ਨਹਾਈ ਧੋਈ ਕਰਾ ਦਈਏ ਮਾੜੀ ਜੀ। ਗੋਰੀ ਲਾਜ਼ਮੀ ਹੈ ਨਾ? ਹਾਂ, ਉਹ ਗੇਰ ਤਾਂ ਪਾ ਜਾ, ਗੇਰ ਤੇ ਕੀ ਜ਼ੋਰ ਲੱਗਦਾਗਾ। ਜਮੀ ਹਾਰਿਆ ਪਿਆ। ਜਾਣ ਵੇਲੇ ਨੂੰ ਆਖਿਆ ਵੀ ਪ੍ਰਸ਼ਾਦੇ ਖਾਇਆ ਨਾ, ਕਹਿੰਦਾ ਮੈਨੂੰ ਤਾਂ ਭੁੱਖ ਨਹੀਂ। ਰੇਸ ਹੈਂ ਕਿੰਨੇ ਕਤੂਰੇ ਆ ਮਾਸੀ?
ਫਿਰ ਸਮਾਰ ਕੇ ਬਣਾਤਾ। 6-7 ਨੇ।
ਤਕੜੀ ਮਾਸੀ, ਸਤਿ ਸ੍ਰੀ ਅਕਾਲ।
ਠੀਕ, ਸਤਿ ਸ੍ਰੀ ਅਕਾਲ। ਦੇਖੀ, 6-7 ਨੇ। ਰੋਟੀ ਪਾਈ ਹੁਣ ਵਿਚਾਰੀ ਨੂੰ ਆ ਕੇ।
ਵੜਦੀ ਤਾਂ ਨਹੀਂ ਵੇ?
ਨਾ ਵੀ ਇਹ ਤਾਂ ਕੁਛ ਨਹੀਂ ਕਹਿੰਦੀ ਹਾਲੇ।
ਹੈਲੋ ਬੱਚੋ,
ਕਹਿੰਦੇ ਨੇ ਦੋ ਤਿੰਨ ਬੱਚੇ ਨੇ।
ਛੋਟੇ ਛੋਟੇ ਹਲੇ ਤਾਂ ਨਾ।
ਹਾਂ ਵੇਖੋ, ਅੱਖਾਂ ਵੀ ਨਹੀਂ ਖੁੱਲੀਆਂ। ਕੋਲੇ ਕੋਲੇ ਹੋ ਕੇ ਕਰ ਲੈ।
ਹਾਂ
ਕੁਛ ਨਹੀਂ ਕਹਿੰਦੀ ਬੱਚੀ ਦਾ।
ਬਸ ਕੋਈ ਨਾ ਯਾਰ, ਉਹ ਬੈਠੇ ਰਹਿਣ ਦੋ।
ਹਾਂ ਵੀ ਡੱਬੂ, ਹੈਲੋ, ਕਿਵੇਂ ਅੱਜ ਗੁੱਸੇ ਹੋ ਰਿਹਾ? ਹੈਲੋ ਹੈਲੋ, ਠੀਕ ਹੈ, ਗੁੱਡ ਬੱਚਾ।
ਅੱਖਾਂ ਖੋਲ ਰੱਖੀਆਂ, ਦੋ ਤਿੰਨ ਤਾਂ ਚਿੱਟੇ ਨੇ।
ਅੱਛਾ, ਪਿਓਰ ਚਿੱਟੇ ਆ?
ਜਮੀ ਆਏ ਹੈ।
ਪਿਓਰ ਚਿੱਟੇ, ਠੀਕ ਹੈ।
ਪਿਓਰ ਚਿੱਟੇ।
ਕਾਲੀ ਵਾਲਾ ਫਿਰ ਇਹਦਾ ਕੀ ਪਾਏਗਾ?
ਲੈ ਮਿੱਤਰਾ, ਸ਼ੁਕਰੀਆ ਭਾਈ। ਤੇ ਸਮੋਸਿਆਂ ਨੂੰ ਜੀਭ ਲਲਚਾਈ ਜਾਂਦੀ ਸੀ ਤੇ ਲੈ ਆਏ 10 ਤੇ ਛਕੋ ਆਪਾਂ। ਤੇ ਉਂਝ ਤਾਂ ਇਹ ਤਲਿਆ ਹੋਇਆ ਮਾੜਾ ਹੁੰਦਾਗਾ, ਪਰ ਆਪਾਂ ਜੇ 2 ਕੁ ਹਫ਼ਤਿਆਂ ਬਾਅਦ ਖਾਂਦੇ ਆ ਤਾਂ ਆਪਣੇ ਵਾਸਤੇ ਇਹ ਠੀਕ ਵੀ ਹੁੰਦਾ, ਮਤਲਬ ਬੈਡ ਫੈਟ ਵੀ ਜ਼ਰੂਰੀ ਹੁੰਦੀ ਹੈਗੀ।
ਠੀਕ ਆ, ਠੀਕ ਆ।
ਤੇ ਜੇ ਕਿਸੇ ਨੇ ਭਾਰ ਭੂਰ ਵਧਾਉਣਾ ਉਹਦੇ ਵਾਸਤੇ ਵੀ ਲੋਟ ਹੁੰਦਾ। ਵੈਸੇ ਰੋਜ਼ ਨੂੰ ਤਾਂ ਆਪਾਂ ਵੀ ਨਹੀਂ ਹਾਂ ਕਰਦੇ ਤੇ ਕਦੇ ਕਦੇ 2-3 ਹਫ਼ਤਿਆਂ ਬਾਅਦ ਛਕ ਲਈਦਾ ਗਾ। ਤੇ ਫਿਲਹਾਲ ਇੱਧਰ ਦੇਸੀ ਤਰੀਕੇ ਨਾਲ ਆਪਦੇ ਬਾਟੀਆਂ ਉਰੇ ਰੈਡੀ ਨੇ। ਕੌਲੀ ਚ ਕੱਢ ਰਹੇ ਨੇ, ਇਹ 'ਚ ਰੱਖ ਲਾ ਬਾਟੀ ਜੀ। ਹਾਂਜੀ ਮੁਲਾਜ਼ਮ ਜੀ, ਹੈਲੋ, ਉਹ ਸੁਸਤੀ। ਅੱਜ ਤਾਂ ਇਹਨੂੰ ਵੀ ਬਾਈ ਧੁੱਪ ਦੇ ਨਾਲ ਨਾਲ ਸਾਹ ਆ ਗਿਆ, ਧੁੱਪੇ ਬੈਠ ਕੇ ਨੇ ਨਜ਼ਾਰਾ ਲਿਆ ਤੇ ਸੋਹਣਾ ਖਿੜਿਆ ਹੋਇਆ ਦਿਨ। ਤੇ ਚੰਗਾ ਮਾਂ ਲਾਉਣਾ ਮੈਂ gym ਦੀ ਡਿਊਟੀ ਜਾ ਕੇ, ਤੇ ਬਾਤ ਦੀ ਬਾਤ ਆਪਾਂ ਫੇਰ ਕਰਾਂਗੇ।
ਲਾ ਜਗਾ ਡਿਊਟੀ ਜਾ ਕੇ। ਚੱਲ ਫੇਰ ਕਰਾਂਗੇ, ਮੈਂ ਵੀ ਨਿਕਲਵਾਵਾਂਗੀ।
ਹੁਣ ਮੈਂ ਨਾ gym ਖੋਲ੍ਹਣੀ ਆ ਬਾਈ, ਸਮਾਂ ਪੂਰਾ 4 ਵਜੇ ਦਾ ਹੋ ਗਿਆ,
4 ਵੱਜ ਗਏ, ਕੁੱਤੇ ਹੋ ਗਿਆ।
4:04 ਹੋ ਚੁੱਕੇ ਨੇ, ਤਾਂ ਥੋੜ੍ਹਾ ਜਿਹਾ ਕੰਮ ਕਾਹਲੀ ਚ ਆ। ਠੀਕ ਆ ਮੰਮੀ? ਤੇ ਅੱਜ ਮੈਨੂੰ ਆਪ ਨੂੰ ਵੀ ਥੋੜ੍ਹਾ ਚਾਅ ਚੜਿਆ ਹੋਇਆ ਕਿ ਪੂਰਾ ਇੱਕ ਹਫ਼ਤਾ ਹੋ ਗਿਆ ਮੈਂ gym ਨਹੀਂ ਲਾਈ, ਨਾਨਕੇ ਜਾਣ ਤੋਂ ਪਹਿਲਾਂ ਨਹੀਂ ਲਾਈ ਹੋਈ। ਪਿਛਲੇ ਸੋਮਵਾਰ ਤੇ ਮੰਗਲਵਾਰ ਨੂੰ ਲਾਈ ਸੀ gym, ਇੱਕ ਦਿਨ ਚੈਸਟ ਲਾਈ ਸੀ, ਇੱਕ ਦਿਨ ਸ਼ੋਲਡਰ ਲਾਏ ਸੀਗੇ, ਤੇ ਉਸ ਤੋਂ ਬਾਅਦ ਮਤਲਬ ਪੂਰੇ 7-8 ਦਿਨ ਹੋ ਗਏ ਹੁਣ ਕੋਈ gym ਨਹੀਂ ਲਾਈ। ਜਲਦੀ ਜਲਦੀ ਜਾ ਕੇ gym ਖੋਲ੍ਹਦੇ ਹਾਂ ਤੇ ਫਿਰ ਕੱਢਦੇ ਹਾਂ ਧੁੱਕੀ। ਜਿੱਦਾਂ ਵੀ ਅੱਤੜ ਮੰਨ ਗਿਆ, 2 ਦਿਨਾਂ 'ਚ ਖੁੱਲਿਆ ਨਹੀਂ, ਸ਼ਨੀਵਾਰ ਦਾ ਲੱਗਿਆ ਹੋਇਆ। ਸਤਨਾਮ ਜੀ। ਸ਼ਾਮ ਨੂੰ ਸਵਾਗਤ ਆ ਸੱਜਣਾ ਤੇਰਾ। ਤੇ ਮਿੱਤਰ ਆਪਣਾ ਮਨਦੀਪ ਸਵੇਰੇ ਜਿਹਦੇ ਨਾਲ gym ਲਾਉਂਦੇ ਹੁੰਦੇ ਆ ਤੇ ਪਧਾਰ ਚੁੱਕਿਆ। ਤੇ ਆਹ ਕਿੱਲੀਆਂ ਆਈਆਂ ਕੱਢ ਕੇ ਇਹਨਾਂ ਨੇ ਦਰਾਜ 'ਚ ਸਾਂਭੀਆਂ ਪਈਆਂ ਸੀਗੀਆਂ ਕਿ ਇਹਨਾਂ ਦੇ ਕੋਈ ਪ੍ਰੋਗਰਾਮ ਸੀਗਾ, ਤਾਂ ਕਰਕੇ ਫਿਰ ਬਾਲ ਬੱਚੇ ਪੰਗੇ ਲੈਂਦੇ ਹੋਣਗੇ ਇਹਨਾਂ ਨੇ, ਤਾਂ ਕਰਕੇ ਸਾਰੀਆਂ ਵੇਟ ਵਾਲੀਆਂ ਇਹ ਸਾਂਭ ਕੇ ਰੱਖਤੀਆਂ ਸੀਗੀਆਂ। ਤੇ ਬਾਕੀ ਆਪਾਂ ਵੀ ਹੁੰਨੇ ਆ ਖਫਾ ਕੋਣ। ਹਾਂ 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 ਹਾਂ।
ਹਾਂ, gym ਨੇ ਦਮ ਲੈ ਲਿਆ। ਓਏ ਆ ਯਾ ਲੋਟ। ਲੋਟ ਆ। ਹਾਂਜੀ ਸਰ, ਆਉਣਾ ਮੈਂ, 1 ਮਿੰਟ ਕੋਈ ਨਾ ਲਾਓ ਤੁਸੀਂ। ਹਾਂ, ਆ ਗਿਆ, ਆ ਗਿਆ। ਓਏ ਸੰਗਦਾ ਹੈਗਾ, ਭੱਜ ਜੂ ਇਹ, ਉੱਡ ਜੂ ਇਹ। ਠੀਕ ਹੈ, ਸਮਾਂ ਹੋ ਗਿਆ 6:37 ਕੁ ਮਿੰਟਾਂ ਦਾ ਤੇ ਪ੍ਰੋਗਰਾਮ ਆਪਣਾ ਸਮਾਪਤੀ ਦੇ ਵੱਲ ਨੂੰ ਆ। Gym ਲਾ ਲਈ ਸੀ, ਸੋਹਣੀ ਐਨਰਜੀ ਸੀਗੀ ਅੱਜ ਤੇ ਵਧੀਆ ਨਜ਼ਾਰਾ ਆਇਆ ਜ਼ੋਰ ਜਿਹਾ ਲਾ ਕੇ। ਵੈਸੇ ਜਿਵੇਂ ਪਹਿਲਾਂ ਵੀ ਕਹਿਣਾ ਹੁੰਦਾ, ਬੰਦਾ ਆਦੀ ਜਿਹਾ ਹੋ ਜਾਂਦਾ ਰੋਜ਼ ਜ਼ੋਰ ਲਾਉਣ ਦਾ, ਜਿਵੇਂ gym 'ਚ ਜਾਂ ਆਪਾਂ ਕਿਤੇ ਵੀ ਜ਼ੋਰ ਲਾਉਣੇ ਆ, ਬੰਦਾ ਜਾਂ ਕੰਮ ਕਰਦਾ ਰੋਜ਼, ਬੰਦੇ ਦੀ ਉਹੀ ਆਦਤ ਬਣ ਜਾਂਦੀ ਹੁੰਦੀ ਆ ਤੇ ਸਿਹਤ ਤੰਦਰੁਸਤ ਰਹਿੰਦੀ ਆ। ਠੀਕ ਹੈ, ਬਸ ਇੱਥੇ ਹੀ ਸਮਾਪਤੀ ਆ ਆਪਣੇ ਅੱਜ ਦੇ ਪ੍ਰੋਗਰਾਮ ਦੀ। ਤੇ ਲਾਈਕ ਲਾਜ਼ਮੀ ਕਰ ਦਿਓ ਜਾਂਦੇ ਜਾਂਦੇ, ਆਪਣੇ ਨਾਂ ਦਾ ਕੋਈ ਸੋਹਣਾ ਜਿਹਾ ਕਮੈਂਟ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ, ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਸਤਿ ਸ੍ਰੀ ਅਕਾਲ ਜੀ।